ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ ਸੂਟ ਜਾਰਜਟ ਦੇ ਹੋਣਗੇ। ਸ਼ਰਟ ਦੀ ਨੈਕ ਤੇ, ਬਾਟਮ ਤੇ ਸਲੀਵਸ ਤੇ ਵਰਕ ਰਹੇਗਾ। ਦੁਪੱਟਾ ਵੀ ਜਾਰਜਟ ਦਾ ਹੋਏਗਾ। ਇਹ ਵਾਲੇ ਸੂਟ ਨੇ ਜਿਹੜੇ ਚੈੱਕ ਟੈਬੀ ਦੀ ਸ਼ਰਟ ਰਹੇਗੀ, ਪ੍ਰਿੰਟਡ ਹੋਏਗੀ, ਪਲੇਨ ਮਸਲੀਨ ਦੀ ਬਾਟਮ ਰਹੇਗੀ, 2.5 2.5 ਮੀਟਰ ਰਹਿਣਗੇ, ਵਿਦਆਊਟ ਦੁਪੱਟਾ ਹੋਣਗੇ। ਇਹ ਵਾਲੇ ਸੂਟ ਨੇ ਜਿਹੜੇ ਪਿਓਰ ਕਾਟਨ ਦੇ ਹੋਣਗੇ। ਪ੍ਰਿੰਟਡ ਤਮੰਨਾ ਬ੍ਰਾਂਡ ਦੀ ਸ਼ਰਟ ਰਹੇਗੀ, ਚਿਕਨ ਵਰਕ ਵਾਲਾ ਪਲਾਜ਼ੋ ਰਹੇਗਾ, ਦੁਪੱਟਾ ਜਿਹੜਾ ਚੈੱਕ ਕੋਟੇ ਦਾ ਹੋਏਗਾ। ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰਨਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਕਰ ਸਕਦੇ ਹੋ ਤੇ ਆਪਣਾ ਆਰਡਰ ਜਿਹੜਾ ਬੁੱਕ ਕਰਵਾ ਸਕਦੇ। ਇਹ ਵਾਲੇ suit organza shimmer foil printing ਦੇ ਰਹਿਣਗੇ, ਸੈਲਫ ਪ੍ਰਿੰਟ ਰਹੇਗਾ, ਆਲ ਓਵਰ 5 ਮੀਟਰ ਦਾ ਕੱਟ ਰਹੇਗਾ। ਪ੍ਰਾਈਸਿਸ ਮੈਂਸ਼ਨ ਕੀਤੇ ਹੋਏ ਤੇ ਫ੍ਰੀ ਸ਼ਿਪਿੰਗ ਰਹਿਣਗੇ। ਇਹ ਵਾਲੇ ਸੂਟ ਪਿਓਰ ਕਾਟਨ ਦੇ ਹੋਣਗੇ। ਸ਼ਰਟ ਤੇ ਫਰੰਟ ਤੇ ਬੈਕ ਸਾਈਡ ਵਰਕ ਰਹੇਗਾ, ਪਲਾਜ਼ੋ ਹੈ ਉਹ ਵੀ ਵਰਕ ਵਾਲਾ ਹੋਏਗਾ। ਇਹ ਵਾਲੇ ਸੂਟ ਨੇ ਜਿਹੜੇ ਟੈਬੀ ਲਾਈਨਿੰਗ ਦੇ ਹੋਣਗੇ। ਸ਼ਰਟ ਤੇ ਫਰੰਟ ਸਾਈਡ ਲੇਸਿਸ ਦਾ ਵਰਕ ਰਹੇਗਾ, ਨੈਕ ਤੇ ਵਰਕ ਹੋਏਗਾ, ਪ੍ਰਿੰਟੈਕਸ ਬਣੇ ਹੋਣਗੇ ਨੈਕ ਤੇ, ਬਾਟਮ ਤੇ ਵਰਕ ਰਹੇਗਾ, ਦੁਪੱਟਾ ਜਿਹੜਾ ਦੁਪੱਟੇ ਤੇ ਲੇਸਿਸ ਹੋਣਗੀਆਂ। ਇਹ ਵਾਲੇ ਸੂਟ ਨੇ ਜਿਹੜੇ ਬਰੋਕੇਟ ਤੇ ਰਹਿਣਗੇ। ਇਹਨਾਂ ਵਿੱਚੋਂ ਤੁਸੀਂ ਮੈਚਿੰਗ ਸ਼ਰਟ ਤੇ ਬਾਟਮ ਐਜ਼ ਏ ਸੇਮ ਲੈ ਸਕਦੇ ਹੋ। ਅਦਰਵਾਈਜ਼ ਤੁਸੀਂ ਇਹਨਾਂ ਨੂੰ ਆਪਣੀ ਚੋਇਸ ਦੇ ਅਕੋਰਡਿੰਗ 2.5 ਮੀਟਰ ਜਾਂ 5 ਮੀਟਰ ਆਲ ਓਵਰ ਸੂਟ ਵੀ ਬਾਈ ਕਰ ਸਕਦੇ। ਪਰ ਮੀਟਰ ਦੇ ਅਕੋਰਡਿੰਗ ਤੁਸੀਂ ਇਹਨਾਂ ਨੂੰ ਲੈ ਸਕਦੇ ਹੋ। ਇਹ ਵਾਲੇ ਫੈਬਰਿਕ ਨੇ ਜਿਹੜੇ ਪੂਰੇ ਫੈਬਰਿਕ ਉੱਤੇ ਵਰਕ ਰਹੇਗਾ, ਪਿਓਰ ਜਾਰਜਟ ਦੇ ਸਟੱਫ ਰਹੇਗਾ। ਇਹਨਾਂ ਨੂੰ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਸ਼ਰਟ ਦੇ ਫੈਬਰਿਕ ਦਾ ਵੀ price ਮੈਂਸ਼ਨ ਕੀਤਾ ਹੋਇਆ ਤੇ ਬਾਟਮ ਦੇ ਫੈਬਰਿਕ ਦਾ ਵੀ price ਹੈ ਜਿਹੜਾ ਮੈਂਸ਼ਨ ਕੀਤਾ ਹੋਇਆ ਹੈ। ਇਹ ਵਾਲਾ ਫੈਬਰਿਕ ਵੀ ਪਿਓਰ ਜਾਰਜਟ ਦਾ ਰਹੇਗਾ, ਪੂਰੇ ਫੈਬਰਿਕ ਤੇ ਵਰਕ ਹੋਏਗਾ। ਦੁਪੱਟਾ ਹੈ ਉਹ ਵੀ ਜਾਰਜਟ ਦਾ ਹੋਏਗਾ, ਦੁਪੱਟੇ ਤੇ ਹੀ ਵਰਕ ਰਹੇਗਾ। ਪਰ ਮੀਟਰ ਦੇ ਅਕੋਰਡਿੰਗ ਤੁਸੀਂ ਲੈ ਸਕਦੇ ਹੋ। ਇਹਨਾਂ ਵਿੱਚੋਂ ਤੁਸੀਂ ਇਕੱਲਾ ਫੈਬਰਿਕ ਵੀ ਲੈ ਸਕਦੇ ਹੋ ਤੇ ਇਕੱਲਾ ਦੁਪੱਟਾ ਵੀ ਤੁਸੀਂ ਬਾਈ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you.